ਪਟਿਆਲੇ ਦੇ ਇਸ ਕਪਲ ਨੂੰ ਤੁਸੀਂ ਇਹਨਾਂ ਦੀ ਵੀਡੀਓ ਦੇ ਵਿੱਚ ਜ਼ਰੂਰ ਦੇਖਿਆ ਹੋਣਾ, ਕਾਫੀ ਵਾਇਰਲ ਹੋ ਰਹੇ ਨੇ ਇਹਨਾਂ ਦੀ ਵੀਡੀਓ ਤੇ ਅਸੀਂ ਵੀ ਸੋਚਿਆ ਇਹਨਾਂ ਦਾ ਫੂਡ ਟਰਾਈ ਕੀਤਾ ਜਾਵੇ। ਇੱਥੇ ਤੁਸੀਂ ਰਾਜਮਾ ਚੌਲ, ਕੜ੍ਹੀ ਚੌਲ, ਛੋਲੇ ਚੌਲ ਖਾ ਸਕਦੇ ਹੋ ਤੇ ਚੌਲਾਂ ਦੇ ਨਾਲ ਨਾਲ ਤੁਹਾਨੂੰ ਇੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਵੀ ਮਿਲ ਜਾਊਗਾ। ਜੇ ਤੁਸੀਂ ਕਣਕ ਦੀ ਰੋਟੀ ਖਾਣੀ ਹੈ ਤਾਂ ਉਹ ਵੀ ਤੁਹਾਨੂੰ ਇੱਥੇ ਮਿਲ ਜਾਊਗੀ ਤੇ ਇਹਦੇ ਨਾਲ ਤੁਹਾਨੂੰ ਸੈਲਡ ਤੇ ਇੱਕ ਹਰੀ ਚਟਨੀ ਮਿਲੂਗੀ ਨਾਲ। ਆਪਾਂ ਵੀ ਇਹਨਾਂ ਕੋਲੋਂ ਕੜ੍ਹੀ ਚੌਲ ਤੇ ਰਾਜਮਾ ਚੌਲ ਮਿਕਸ ਕਰਵਾਏ ਸੀ। ਆਪਣੇ ਚੌਲਾਂ ਦੀ ਜਿਹੜੀ ਪਲੇਟਿੰਗ ਆ, ਉਹ ਵੀ ਸਟਾਰਟ ਹੋ ਚੁੱਕੀ ਹੈ। ਅਸੀਂ ਇਹਨਾਂ ਕੋਲ ਥੋੜਾ ਲੇਟ ਗਏ ਸੀ, ਇਹਦੇ ਕਰਕੇ ਸਮਾਨ ਲਗਭਗ ਇਹਨਾਂ ਦਾ ਸਾਰਾ ਵਿਕ ਚੁੱਕਿਆ ਸੀ। ਤੇ ਚੌਲਾਂ ਦੇ ਉੱਤੇ ਰਾਜਮਾ ਪਾਉਣ ਤੋਂ ਬਾਅਦ ਨਾਲ ਪਾਈ ਇਹਨਾਂ ਨੇ ਕੜ੍ਹੀ ਤੇ ਆਪਣੀ ਪਲੇਟ ਰੈਡੀ ਹੋ ਚੁੱਕਿਆ। ਉੱਪਰ ਦੀ ਪਾਇਆ ਇਹਨਾਂ ਨੇ ਸੈਲਡ ਤੇ ਨਾਲ ਪਾਈ ਇਹਨਾਂ ਨੇ ਹਰੀ ਚਟਨੀ। ਆਪਣੀ ਚੌਲਾਂ ਦੀ ਜਿਹੜੀ ਪਲੇਟ ਆ, ਬਣ ਕੇ ਰੈਡੀ ਹੋ ਚੁੱਕੀ ਆ। ਸੋ ਇਹ ਪਲੇਟ ਤੁਸੀਂ ਦੇਖ ਸਕਦੇ ਹੋ, ਦੇਖਣ 'ਚ ਕੁਝ ਇਸ ਟਾਈਪ ਦੀ ਲੱਗ ਰਹੀ ਆ। ਦੇਖਣ 'ਚ ਤਾਂ ਟੇਸਟੀ ਲੱਗ ਰਹੇ ਨੇ ਚੌਲ ਤੇ ਹੁਣ ਆਪਾਂ ਟੇਸਟ ਕਰਕੇ ਦੇਖਦੇ ਵੀ ਟੇਸਟ ਕਿਦਾਂ ਦਾ। ਜੇ ਟੇਸਟ ਦੀ ਗੱਲ ਕਰਾਂ ਤਾਂ ਮੈਨੂੰ ਇਹਦੇ ਵਿੱਚ ਇੱਕ ਚੀਜ਼ ਬਹੁਤ ਵਧੀਆ ਲੱਗੀ ਵੀ ਇਹਨਾਂ ਨੇ ਮਸਾਲੇ ਬਹੁਤ ਬੈਲੈਂਸ ਤਰੀਕੇ ਨਾਲ ਪਾਏ ਹੋਏ ਸੀ। ਕਿਸੇ ਵੀ ਚੀਜ਼ ਦਾ ਖਾਣ ਦੇ ਵਿੱਚ ਓਵਰ ਟੇਸਟ ਨਹੀਂ ਆ ਰਿਹਾ। ਜ਼ਿਆਦਾਤਰ ਜਗ੍ਹਾ ਮੈਂ ਖਾਏ ਨੇ, ਉੱਥੇ ਮਸਾਲੇ ਮਸਾਲੇ ਪਾ ਰੱਖੇ ਹੁੰਦੇ ਨੇ ਉਹਨਾਂ ਨੇ ਤੇ ਇਹ ਜਮਾ ਇਦਾਂ ਦਾ ਟੇਸਟ ਸੀ ਜਿਵੇਂ ਆਪਾਂ ਘਰ ਦੇ ਵਿੱਚ ਖਾਂਦੇ ਹਾਂ। ਸੋ ਮੈਨੂੰ ਟੇਸਟ ਬਹੁਤ ਘੈਂਟ ਲੱਗਿਆ। ਤੇ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ, ਪਟਿਆਲੇ ਦੇ ਨਵੇਂ ਬੱਸ ਅੱਡੇ ਕੋਲ VRC city ਮਾਲ ਦੇ ਬਿਲਕੁਲ ਸਾਹਮਣੇ ਹੀ ਖੜਦੇ ਨੇ। ਇਹਨਾਂ ਦੀ ਟਾਈਮਿੰਗ ਆ ਦੁਪਹਿਰ 12 ਵਜੇ ਤੋਂ ਸ਼ਾਮ 4-5 ਵਜੇ ਤੱਕ। ਸੋ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ।